ਗੜ੍ਹਸ਼ੰਕਰ ਦਾ ਕੇਸ ਆਇਆ, 1987 ਦੀ ਗੱਲ ਹੈ, ਸੁਸਾਇਟੀ 84 ਚ ਬਣਦੀ ਹੈ। 80 ਸਾਲ ਦਾ ਬਜ਼ੁਰਗ, ਉਹਦੇ ਬਾਰੇ ਇਹ ਆਇਆ, ਪਰਿਵਾਰ ਵੱਲੋਂ ਕਿਹਾ ਗਿਆ ਵੀ ਇਹ ਜਦੋਂ ਸਵੇਰੇ ਉੱਠਦਾ ਤਾਂ ਇਹ ਆਪਦੇ ਮੰਜੇ ਦੇ ਥੱਲੇ ਹੁੰਦਾ, ਹਰ ਰੋਜ਼ ਇਹਦਾ ਮੰਜਾ ਮੂਧਾ ਵੱਜ ਜਾਂਦਾ।
ਮੰਜਾ ਮੂਧਾ ਵੱਜ ਜਾਂਦਾ।
ਤੇ ਇਹ ਗੱਲ ਤਾਂ ਬੜੀ ਹੈਰਾਨੀ ਵਾਲੀ ਹੈ ਨਾ ਵੀ ਮੰਜਾ ਆਪੇ ਮੂਧਾ ਵੱਜ ਜਾਂਦਾ ਤੇ ਜਿਹੜਾ ਉਹਦੇ ਉੱਤੇ ਪਿਆ ਉਹ ਥੱਲੇ ਹੁੰਦਾ। ਸੁਤੇ ਸਿੱਧ ਦੇਖਿਆ ਹੀ ਲੱਗੂ ਵੀ ਜਦੋਂ ਭਾਈ ਮੰਜਾ ਮੂਧਾ ਮਾਰਿਆ ਫਿਰ ਜਿਹੜਾ ਉੱਤੇ ਪਿਆ ਤਾਂ ਥੱਲੇ ਹੀ ਹੋਊ ਨਾ, ਜਦੋਂ ਮੰਜਾ ਹੀ ਪੁੱਠਾ ਹੋ ਗਿਆ। ਪਰ ਇਹ ਹੋਇਆ ਕਿਵੇਂ, ਇਹ ਗੱਲ ਦੀ ਪੜਤਾਲ ਕਿਸੇ ਨੇ ਨਹੀਂ ਕੀਤੀ। ਸਵੇਰੇ ਜ਼ਰੂਰ ਉਹਨੂੰ ਘਰ ਦੇ ਵੀ ਮੰਜੇ ਥੱਲੇ ਕੱਢ ਲੈਂਦੇ ਸੀ। ਚਲੋ ਸੁਸਾਇਟੀ ਕੋਲੇ ਕੇਸ ਆਇਆ, ਤਜਰਬਾ ਨਹੀਂ ਸੀ। ਹੁਣ ਤਾਂ ਇਹ ਹੁੰਦਾ ਵੀ ਜੇ ਕੋਈ ਇਹੋ ਜਿਹਾ ਕੇਸ ਆ ਜੇ, ਉਹਨੂੰ ਬਿਨਾਂ ਪਹਿਰੇ ਲਾਇਆ ਕਹਿ ਲਈਏ, ਬਿਨਾਂ ਲਾਈਵ ਦੇਖਿਆ ਵੀ ਗੱਲ ਅੰਡਰਸਟੈਂਡ ਕਰ ਲਈਦੀ ਹੈ ਤੇ ਹੱਲ ਕਰ ਦਈਦਾ। ਸਾਡੀ 4 ਜਣਿਆਂ ਦੀ ਟੀਮ ਜਿਹਦੇ 'ਚ ਮੈਂ ਵੀ ਸ਼ਾਮਲ ਸੀ, ਉੱਥੇ ਗਏ, ਆਪੋ ਆਪਣੇ ਮੋਰਚੇ ਮੱਲ ਕੇ ਪਹਿਰਾ ਲਾ ਲਿਆ ਵੀ ਆਪਾਂ ਭਈ ਇਹ ਦੇਖਣਾ ਹੈ ਮੰਜਾ ਕਦੋਂ ਤੇ ਕਿਵੇਂ ਮੂਧਾ ਵੱਜਦਾ। ਹੋਇਆ ਇਹ, ਰਾਤ ਦਾ 1:30 ਵੱਜਿਆ, ਗਰਮੀਆਂ ਦੀ ਦਿਨ ਸੀ। ਉਹ ਬੰਦਾ ਉੱਠਿਆ, ਉੱਠ ਕੇ ਉਹਨੇ ਮੰਜਾ ਟੇਢਾ ਕੀਤਾ, ਟੇਢਾ ਕਰਨ ਤੋਂ ਬਾਅਦ ਉਹ ਥੱਲੇ ਬੈਠ ਗਿਆ, ਬੈਠ ਕੇ ਉਹਨੇ ਕੀਤਾ ਆਪ ਪੈ ਗਿਆ, ਨਾਲ ਹੀ ਮੰਜਾ ਉੱਤੇ ਕਰ ਲਿਆ। ਅਸੀਂ ਦੇਖ ਲਿਆ, ਅਸੀਂ ਕੁਛ ਨਹੀਂ ਕੀਤਾ। ਸਵੇਰੇ ਉੱਠੇ, ਫਿਰ ਉਹਨੂੰ ਪੁੱਛਿਆ ਵੀ ਕੀ ਹੁੰਦਾ ਕਿਵੇਂ, ਸਾਨੂੰ ਪਤਾ ਲੱਗ ਚੁੱਕਿਆ ਸੀ ਵੀ ਹੁਣ ਇਹਨੂੰ ਦੇਖੀਏ ਇਹਦੀ ਸਾਈਕੀ ਕੀ ਕਹਿੰਦੀ ਹੈ, ਇਹਦਾ ਜਿਹੜਾ ਆਪਦਾ ਮਾਨਸਿਕ ਅਵਸਥਾ ਉਹ ਕੀ ਕਹਿੰਦੀ ਹੈ। ਕਹਿੰਦਾ ਜੀ ਬਸ ਪੁੱਛੋ ਨਾ, ਜਵਾਨੀ ਵੇਲੇ ਪਤਾ ਨਹੀਂ ਲੱਗਦਾ। 1947 ਦੀ ਜਦੋਂ ਵੱਢਾ ਟੁੱਕੀ ਹੋਈ ਪਾਕਿਸਤਾਨ ਇੰਡੀਆ ਜਦੋਂ ਇਹ ਬਣਦੇ ਆ, ਮੈਂ ਕਹਿੰਦਾ ਫੌਜ 'ਚ ਸੀ ਉਦੋਂ ਤੇ ਮੈਂ ਬਹੁਤ ਮੁਸਲਮਾਨ ਵੱਢੇ। ਹੁਣ ਕਹਿੰਦਾ ਸਾਰੇ ਇਕੱਠੇ ਹੋ ਕੇ ਆ ਜਾਂਦੇ ਜਿਹੜੇ ਮੈਂ ਵੱਢੇ ਸੀ, ਆਲੇ ਦੁਆਲੇ ਮੇਰੇ ਖੜ ਜਾਂਦੇ ਆ ਤੇ ਮੰਜਾ ਚੱਕਦੇ ਆ, ਮੂਧਾ ਮਾਰ ਦਿੰਦੇ ਆ। ਸਾਡੇ ਵੀ ਗੱਲ ਸਮਝ ਆ ਗਈ ਕਿ ਅੱਜ ਇਹ 80 ਸਾਲ ਦੀ ਬਜ਼ੁਰਗ ਅਵਸਥਾ 'ਚ ਪਸ਼ਚਾਤਾਪ ਕਰ ਰਿਹਾ ਕਿ ਤੂੰ ਬਹੁਤ ਮਾੜਾ ਕੀਤਾ ਸੀ ਤੇ ਹੁਣ ਤੇਰੇ ਨਾਲ ਵੀ ਹੋਊਗਾ। ਅਸੀਂ ਕੀ ਕਰਿਆ, ਦੂਜੇ ਦਿਨ ਡਬਲ ਬੈੱਡ ਤੇ ਪਾਤਾ ਜਿਹੜਾ ਫਿਕਸ ਹੁੰਦਾ ਤੇ ਆਪਾਂ ਨੂੰ ਪਤਾ ਕਿ ਇਹਨੂੰ ਉਲਟਾਇਆ ਨਹੀਂ ਜਾ ਸਕਦਾ।
ਇਹਨੂੰ ਨਹੀਂ ਉਲਟਾਇਆ ਜਾ ਸਕਦਾ।
ਜਦੋਂ ਉਹ ਖੋਜਲ ਰਿਹਾ ਉੱਠ ਕੇ, ਚੱਕ ਰਿਹਾ ਉੱਠ ਕੇ, ਉਹ ਸਬਕੌਂਸ਼ੀਅਸ ਅਵਸਥਾ 'ਚ ਆ। ਉਹ ਨਹੀਂ, ਮਤਲਬ ਜੇ ਉਹਨੂੰ ਕੋਈ ਸਵੇਰੇ ਉੱਠ ਕੇ ਕਹਿੰਦਾ ਵੀ ਤੂੰ ਰਾਤ ਉੱਠਿਆ ਸੀ ਐਂ ਕਰਦਾ ਸੀ, ਜੇ ਅਸੀਂ ਵੀ ਉਹਨੂੰ ਨਾ ਉਦੋਂ ਕਰਦੇ ਉਹ ਪੈ ਜਾਂਦਾ। ਸਵੇਰੇ ਉਹਨੂੰ ਕਹਿੰਦੇ ਵੀ ਤੂੰ ਤਾਂ ਬੈੱਡ ਮੂਧਾ ਮਾਰਦਾ ਸੀ, ਉਹਨੇ ਨਹੀਂ ਸੀ ਮੰਨਣਾ। ਅਸੀਂ ਉਹਨੂੰ ਜਗਾਤਾ ਉੱਥੇ, ਕੌਂਸ਼ੀਅਸ ਕਰਤਾ। ਉਹ ਆਲੇ ਦੁਆਲੇ ਦੇਖੇ ਵੀ ਕੀ ਹੋ ਗਿਆ, ਅਸੀਂ ਕਿਹਾ ਵੀ ਕੁਛ ਨਹੀਂ ਕੁਛ ਨਹੀਂ, ਪੈ ਜਾ। ਪੈ ਗਿਆ। ਸਾਰੀ ਗੱਲਬਾਤ ਤੋਂ ਸਾਰੀ ਤੋਂ ਜਿਹੜਾ ਸਿੱਟਾ ਕੱਢਿਆ, ਫਿਰ ਉਹਨੂੰ ਇਹ ਸਾਰੀਆਂ ਗੱਲਾਂ ਸਮਝਾਈਆਂ, ਦੇਖ ਗੱਲ ਤੇਰੀ ਬਹੁਤ ਮਾੜੀ ਹੈ, ਤੂੰ ਮਨੁੱਖਤਾ ਦਾ ਉਦੋਂ ਘਾਣ ਕੀਤਾ, ਚਾਹੇ ਧਰਮ 'ਚ ਬਹਿ ਗਿਆ ਤੂੰ, ਚਾਹੇ ਕਾਸੇ 'ਚ ਬਹਿ ਗਿਆ ਤੂੰ, ਗੱਲ ਮਾੜੀ ਆ, ਇਹ ਜਿਹੜਾ ਤੇਰਾ ਪਸ਼ਚਾਤਾਪ ਆ ਤੂੰ ਕਰ ਲਿਆ, ਓਕੇ, ਐਦੋਂ ਗਾਹਾਂ ਤੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਇਦਾਂ ਦੀ ਕੋਈ ਰੂਹਾਂ ਵਾਲੀ ਗੱਲ ਹੋਰ ਨਹੀਂ ਹੁੰਦੀ।
ਸੋ ਫਿਰ ਉਸ ਤੋਂ ਬਾਅਦ ਉਹਦਾ ਮੰਜਾ ਮੁੱਦਾ ਨਹੀਂ ਵੱਜਿਆ। ਇੱਕ ਸਿੱਧਾ ਜਿਹਾ ਸਾਡਾ ਸੌਖਾ ਤਰੀਕਾ, ਜਦੋਂ ਕਿਸੇ ਬੰਦੇ ਨੂੰ ਆਪਦੇ ਸੁਝਾਵਾਂ ਤੇ ਹੋਰ ਜ਼ੋਰ ਦੇਣਾ ਤਾਂ ਉਸ ਵਿਅਕਤੀ ਨੂੰ ਸਮੋਹ ਨੀਂਦ ਚ ਲਿਜਾ ਕੇ ਹਿਪਨੋਟਾਈਜ਼ ਕਰਕੇ ਜਿਹੜੇ ਸੁਝਾਅ ਦਿੱਤੇ ਜਾਂਦੇ ਆ, ਉਹਨਾਂ ਦਾ ਅਸਰ ਉਹ ਉਂਝ ਗੱਲਬਾਤ ਨਾਲੋਂ ਵੱਧ ਵੀ ਕਬੂਲ ਲੈਂਦਾ। ਜਿਹੜਾ ਇਸ ਤਰ੍ਹਾਂ ਦਾ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਇਨੋਸੈਂਟ ਪਰਸਨ ਆ, ਜਿਹਨੂੰ ਇਹਨਾਂ ਗੱਲਾਂ ਬਾਤਾਂ ਬਾਰੇ ਨਹੀਂ ਪਤਾ।
ਨਹੀਂ ਪਤਾ।
ਨਹੀਂ ਪਤਾ। ਸੋ ਕਹਿਣ ਦਾ ਮਤਲਬ ਇਸ ਮਾਮਲੇ 'ਚ ਵੀ ਜਿਹੜੀ ਤੁਸੀਂ ਗੱਲ ਕੀਤੀ ਆ, ਇਸ ਮਾਮਲੇ 'ਚ ਵੀ ਜਾਂ ਤਾਂ ਉਸ ਬੱਚੇ ਦੇ ਇਲਾਜ 'ਚ ਉਹਦੇ ਮਾਪਿਆਂ ਵੱਲੋਂ ਫਰਕ ਰਿਹਾ ਹੋਊ, ਉਹ ਇੱਕ ਪਸ਼ਚਾਤਾਪ ਹੋਇਆ ਵੀ ਯਾਰ ਜੇ ਆ ਕੁਝ ਵੀ ਆਪਾਂ ਕੁਝ ਕਹਿ ਕਨਫਰਮ ਨਹੀਂ ਕਰ ਸਕਦੇ, ਪਰ ਇਹ ਗੱਲ ਨਹੀਂ ਹੈ ਵੀ ਉਹਦੀ ਆਤਮਾ ਫਿਰ ਮਾਪਿਆਂ ਨੂੰ ਤੰਗ ਕਰੀ ਗਈ, ਫਿਰ ਉਹ ਗਤੀ ਕਰਾ ਕੇ ਗਏ, ਫਿਰ ਹਟ ਗਈ।
ਅਚੇਤ ਮਨ 'ਚ।
ਉਹ ਹੁੰਦਾ ਇਹ ਵੀ ਹੈ ਬਹੁਤ ਵਾਰੀ ਜਦੋਂ ਸਾਡੀ ਮਾਨਸਿਕਤਾ 'ਚ ਆ ਵੀ ਭਾਈ ਇਹ ਕੋਈ ਆਤਮਾ ਤੰਗ ਕਰਦੀ ਹੈ, ਫਿਰ ਸਾਡੀ ਮਾਨਸਿਕਤਾ 'ਚ ਇਹ ਵੀ ਪਿਆ ਵੀ ਜੇ ਕਿਸੇ ਭਲੇ ਥਾਂ ਤੇ ਚੰਗੇ ਥਾਂ ਤੇ ਇਹਦੀ ਗਤੀ ਹੋ ਜੇ, ਫਿਰ ਇਹਦਾ ਵੀ ਕਲਿਆਣ ਹੋ ਜੂ, ਸਾਡਾ ਵੀ ਖਹਿੜਾ ਛੁੱਟ ਜੂ। ਫਿਰ ਉਹ ਕਿਰਿਆ ਕਰਮ ਕਰਨ ਤੋਂ ਬਾਅਦ ਉਹ ਇਹ ਗੱਲ ਉਹਦੇ ਸਬਕੌਂਸ਼ੀਅਸ ਮਾਈਂਡ ਚੋਂ ਜਾ ਵੀ ਸਕਦੀ ਹੈ। ਇੱਕ ਛੋਟੇ ਜਿਹੇ ਕੇਸ ਦੀ ਮੈਂ ਉਦਾਹਰਨ ਹੋਰ ਦੇਣੀ ਚਾਹੁੰਦਾ।
ਜੀ ਜੀ।
ਹਰਿਆਣੇ ਦਾ ਇੱਕ ਟੋਹਾਣੇ ਦਾ ਕੇਸ ਆਇਆ। ਇੱਕ ਲੇਡੀਜ਼ ਨੂੰ ਕਿਸੇ ਲੈਵਲ ਤੇ ਮਨ 'ਚ ਇਹ ਬਣ ਗਿਆ ਕਿ ਜੇ ਉਹਦੇ ਮੱਥੇ ਵਿਧਵਾ ਔਰਤ ਲੱਗ ਗਈ ਤਾਂ ਇਹ ਚੰਗੀ ਨਹੀਂ, ਜੇ ਉਹਦੇ ਲੱਗ ਗਈ ਉਹਨੇ ਆ ਕੇ ਆਪਦੇ ਕੱਪੜੇ ਧੋਣੇ ਆ, ਨਹਾਉਣਾ, ਹੋਰ ਕਰਨਾ। ਹੌਲੀ ਹੌਲੀ ਉਹਨੇ ਕਿਸੇ ਕਥਾ 'ਚੋਂ ਇਹ ਸੁਣ ਲਿਆ ਵੀ ਜੇ ਉਸ ਔਰਤ ਦੇ ਲੜਕਾ ਹੈਗਾ, ਪਤੀ ਭਾਵੇਂ ਮਰ ਗਿਆ ਪਰ ਉਹਦੇ ਘਰੇ ਬੱਚਾ ਹੈਗਾ, ਮਰਦ ਹੈਗਾ, ਫੇਰ ਮੱਥੇ ਲੱਗੀ ਮਾੜੀ ਨਹੀਂ ਹੈ। ਤੇ ਫਿਰ ਉਹ ਔਰਤ ਪਤਾ ਕੀ ਕਰਦੀ, ਜਿਹੜੀ ਦੇ ਵੀ ਉਹ ਦੇਖਦੀ, ਕਿਉਂਕਿ ਮਾਹੌਲ 'ਚੋਂ ਪਤਾ ਲੱਗ ਜਾਂਦਾ, ਉਹ ਪੁੱਛਦੀ ਤੁਸੀਂ ਕੀ ਕੰਮ ਕਰਦੇ ਹੋ ਜੀ, ਤੁਹਾਡੇ ਹਸਬੈਂਡ ਕੀ ਕੰਮ ਕਰਦੇ ਆ? ਜੇ ਕਿਸੇ ਨੇ ਕਹਿਣਾ ਵੀ ਉਹਦਾ ਡੈਥ ਹੋ ਗਈ, ਫਿਰ ਉਹਨੇ ਕਹਿਣਾ ਤੁਹਾਡੇ ਬੱਚੇ ਕਿੰਨੇ ਆ? ਅਗਲੇ ਨੇ ਦੱਸ ਦੇਣਾ ਮੇਰੇ 3 ਬੱਚੇ ਆ, ਕੀ ਕੀ ਹੈ। ਜੇ ਉਹਦੀ ਪੜਤਾਲ 'ਚੋਂ ਇਹ ਨਿਕਲ ਆਉਂਦਾ ਵੀ ਇਹਦੇ ਮੁੰਡਾ ਹੈਗਾ ਤਾਂ ਉਹ ਠੀਕ ਰਹਿੰਦੀ, ਤੇ ਨਹੀਂ ਉਹ ਇੰਨੀ ਡਿਸਟਰਬ ਹੋ ਜਾਂਦੀ, ਫਿਰ ਉਹਨੂੰ ਐਂ ਲੱਗਦਾ ਵੀ ਮੈਂ ਦੂਸ਼ਿਤ ਹੋ ਗਈ ਕਹਿ ਲਓ। ਉਹਨੇ ਆਪਦੇ ਕੱਪੜੇ ਧੋਣੇ, ਹੋਰ ਕਰਨੇ, ਫਿਰ ਉਹਦੀ ਲਗਾਤਾਰ ਦਵਾਈ ਚੱਲੀ। ਹੁਣ ਵੀ ਕਦੇ ਕਦੇ ਫੋਨ ਆ ਜਾਂਦਾ, ਹੁਣ ਉਹ ਅੱਜ ਕੱਲ੍ਹ ਬਿਲਕੁਲ ਠੀਕ ਆ, ਹੁਣ ਉਹ ਦੂਜੀ ਗੱਲ ਵੀ ਉਹਦੇ ਦਿਮਾਗ 'ਚੋਂ ਗਈ ਆ। ਪਰ ਉਹ ਇਹ ਵੀ ਕਹਿ ਦਿੰਦੀ ਆ ਕਿ ਜਦੋਂ ਮੈਂ ਦਵਾਈ ਛੱਡ ਦਿੰਦੀ ਆ ਮਹੀਨਾ 2 ਮਹੀਨੇ, ਮੈਨੂੰ ਫਿਰ ਉਵੇਂ ਲੱਗਣ ਲੱਗ ਜਾਂਦਾ। ਜਾਣੀ ਕਈ ਕੇਸਾਂ ਦੀ ਮਾਨਸਿਕ ਅਵਸਥਾ ਇਹੋ ਜਿਹੀ ਹੁੰਦੀ ਆ, ਲਾਈਫ ਟਾਈਮ ਵੀ ਦਵਾਈ ਖਾਣੀ ਪੈ ਸਕਦੀ।